Shadi Rishte channel ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਗਾਈ ਜਾਂਦੀ ਹੈ ਜੀ। ਜੇਕਰ ਤੁਸੀਂ ਆਪਣੇ ਲੜਕੇ ਲੜਕੀ ਦੀ ਐਡ ਲਗਾਉਣੀ ਹੈ ਤਾਂ ਐਡ ਪਾਉਣ ਲਈ WhatsApp number 94173 72381 ਤੇ ਆਪਣਾ ਪੂਰਾ ਬਾਇਓਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕੋਨ ਨੂੰ ਆਲ ਤੇ ਕਰਕੇ ਓਕੇ ਕਰ ਲਓ ਜੀ, ਤਾਂ ਜੋ ਨਵੇਂ-ਨਵੇਂ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲ ਸਕੇ। ਸ਼ੁਰੂ ਕਰਦੇ ਹਾਂ ਜੀ ਅੱਜ ਦੇ ਨਵੇਂ ਰਿਸ਼ਤੇ। ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਕੱਦ 5 ਫੁੱਟ 9 ਇੰਚ, ਏਰੀਆ ਬਠਿੰਡਾ, ਜਨਮ 2/9/1995। ਲੜਕਾ ਅੰਮ੍ਰਿਤਧਾਰੀ, ਇਟਲੀ ਵਿੱਚ PR ਹੈ। ਸਟੱਡੀ BSc IT ਪਾਸ। ਭੈਣਾਂ ਤਿੰਨ ਵਿਆਹੀਆਂ ਹੋਈਆਂ ਹਨ। ਜੌਬ ਇਨਕਮ 1.5 ਲੱਖ ਮੰਥਲੀ, ਜ਼ਮੀਨ 1.5 ਕਿੱਲਾ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਪੜ੍ਹੀ ਲਿਖੀ ਅੰਮ੍ਰਿਤਧਾਰੀ ਹੋਵੇ ਜਾਂ ਅੰਮ੍ਰਿਤ ਛਕਣ ਦੀ ਚਾਹਵਾਨ ਹੋਵੇ, ਗੁਰਸਿੱਖ ਪਰਿਵਾਰ ਹੋਵੇ। ਸੰਪਰਕ ਕਰੋ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਧਰਮ ਸਿੱਖ, height 6 foot, date of birth 16/12/1999, caste Mehra Kashyap Rajput, ਗੋਤ ਢੋਚਕ, study plus 2, diploma in civil engineering GNE ਦੇ ਵਿੱਚ ਲੁਧਿਆਣੇ ਤੋਂ, ਕੰਮ ਸੁਪਰਵਾਈਜ਼ਰ ਕਰੈਨ ਕੰਪਨੀ ਵਿੱਚ ਲੁਧਿਆਣੇ ਵਿੱਚ, ਪ੍ਰਾਪਰਟੀ ਆਪਣਾ ਘਰ, ਦੋ ਦੁਕਾਨਾਂ, ਪਿਤਾ ਜੀ ਦੀ ਕਰਿਆਨਾ ਸ਼ਾਪ, ਮਾਤਾ ਜੀ ਆਂਗਣਵਾੜੀ ਵਰਕਰ, ਇੱਕ ਭੈਣ ਮੈਰਿਡ ਦੁਬਈ ਵਿੱਚ ਟੀਚਰ ਹੈ। ਲੜਕਾ ਦੋ ਵਾਰ ਦੁਬਈ ਜਾ ਕੇ ਆਇਆ ਹੈ। ਰਿਸ਼ਤੇ ਦੀ ਮੰਗ, ਲੜਕੀ ਪੜ੍ਹੀ ਲਿਖੀ, ਸੁੰਦਰ, ਸੁਸ਼ੀਲ ਤੇ ਨਰਮ ਸੁਭਾਅ ਦੀ ਹੋਵੇ। ਸੰਪਰਕ ਕਰੋ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ 28 ਸਾਲ, ਕੱਦ 6 ਫੁੱਟ, ਕੈਨੇਡਾ PR, study graduate, ਕੰਮ ਕੈਨੇਡੀਅਨ ਗਵਰਨਮੈਂਟ ਜੌਬ। ਮਾਤਾ ਪਿਤਾ ਸਰਕਾਰੀ ਮੁਲਾਜ਼ਮ ਹਨ। ਛੋਟਾ ਭਰਾ ਕੈਨੇਡਾ PR ਹੈ, ਭੈਣ ਕੋਈ ਨਹੀਂ ਹੈ। ਇਹਨਾਂ ਦਾ ਏਰੀਆ ਸੰਗਰੂਰ ਹੈ ਜੀ। ਆਪਣਾ ਵਧੀਆ ਕਾਰੋਬਾਰ ਹੈ। ਆਰਥਿਕ ਪੱਖੋਂ ਵੀ ਮਜ਼ਬੂਤ ਹਨ ਜੀ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਦਾ ਪਰਿਵਾਰ ਵਧੀਆ ਮਿਲਣ ਵਰਤਣ ਵਾਲਾ ਹੋਵੇ, ਲੜਕੀ ਦੀ ਨਰਸਿੰਗ, ਮੈਡੀਕਲ ਲਾਈਨ ਜਾਂ ਹੋਰ ਵਧੀਆ ਡਿਗਰੀ ਕੀਤੀ ਹੋਵੇ ਜੀ। ਲੜਕੀ ਭਾਵੇਂ ਪੰਜਾਬ ਤੋਂ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਏਰੀਆ ਫਰੀਦਕੋਟ, ਜਨਮ 1997, ਕੱਦ 5 ਫੁੱਟ 11 inch, study mechanical engineer, diploma holder। ਇਹ ਲੜਕਾ ਪਹਿਲਾਂ ਪੁਰਤਗਾਲ, ਹੁਣ ਕੈਨੇਡਾ ਵਿਜ਼ਟਰ ਵੀਜ਼ੇ ਤੇ ਗਿਆ ਹੋਇਆ ਹੈ ਜੀ। ਜ਼ਮੀਨ 2 ਕਿੱਲੇ ਅਤੇ ਇੱਕ ਪਲਾਟ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਪੜ੍ਹੀ ਲਿਖੀ, ਸੁੰਦਰ ਤੇ ਸੁਸ਼ੀਲ ਹੋਵੇ। ਸੰਪਰਕ ਕਰੋ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੱਦ 5 ਫੁੱਟ 6 ਇੰਚ, ਏਰੀਆ ਰਾਜਪੁਰਾ, ਕਾਸਟ ਕੰਬੋਜ ਸਿੱਖ, ਸਟੱਡੀ MSc computer science engineering। ਪਿਤਾ ਜੀ ਸਰਕਾਰੀ ਜੌਬ ਕਰਦੇ ਹਨ। ਦੋ ਭਰਾ ਨੇ, ਦੋ ਭੈਣਾਂ ਮੈਰਿਡ। ਰਿਸ਼ਤੇ ਦੀ ਮੰਗ, ਲੜਕਾ ਵਧੀਆ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ ਹੋਵੇ, ਵਧੀਆ ਜੌਬ ਕਰਦਾ ਹੋਵੇ ਜਾਂ ਆਪਣਾ ਵਧੀਆ ਬਿਜ਼ਨਸ ਹੋਵੇ, ਵਧੀਆ ਵੈਲ ਸੈਟਲਡ ਲੜਕਾ ਹੋਵੇ। ਪਟਿਆਲੇ ਜ਼ਿਲ੍ਹੇ ਵਾਲੇ ਸੰਪਰਕ ਕਰ ਸਕਦੇ ਹਨ। ਸੰਪਰਕ ਕਰੋ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਪਰਿਵਾਰ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਵੈਸ਼ਨੂੰ ਪਰਿਵਾਰ, ਗੋਤ ਢਿੱਲੋਂ, ਏਰੀਆ ਲੁਧਿਆਣਾ, ਜਨਮ 1997, ਕੱਦ 6 ਫੁੱਟ, ਜ਼ਮੀਨ 6 ਕਿੱਲੇ, ਲੜਕਾ ਕੈਨੇਡਾ PR, ਵਧੀਆ ਪੜ੍ਹਿਆ ਲਿਖਿਆ, ਕੈਨੇਡਾ ਵਿੱਚ ਟਰੱਕ ਡਰਾਈਵਰ ਦਾ ਕੰਮ। ਰਿਸ਼ਤੇ ਦੀ ਮੰਗ, ਲੜਕੀ ਕੈਨੇਡਾ PR ਜਾਂ ਵਰਕ ਪਰਮਿਟ ਤੇ ਹੋਵੇ ਜਾਂ ਇੰਡੀਆ ਦੇ ਵਿੱਚ ਵਧੀਆ ਪੜ੍ਹੀ ਲਿਖੀ ਹੋਵੇ, ਕੱਦ 5 ਫੁੱਟ 5 ਇੰਚ ਜਾਂ ਇਸ ਤੋਂ ਉੱਪਰ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। Shadi Rishte ਚੈਨਲ ਤੇ ਨਵੇਂ ਰਿਸ਼ਤੇ ਵੇਖਣ ਲਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।